ਸਿੰਘ ਜੀ ਨੱਥ ਆਪਣੀ ਟੀਮ ਦੇ ਨਾਲ ਅੱਜ ਦੇ ਮੁੱਖ ਮਹਿਮਾਨ ਜੀ ਨੂੰ ਸਲਾਮੀ ਦਿੰਦੇ ਹੋਏ। ਸੋ ਮਨਜੀਤ ਸਿੰਘ ਜੀ ਨੱਥ, ਉਹਨਾਂ ਦੇ ਨਾਲ ਏਐਸਆਈ ਰੁਪਿੰਦਰ ਸਿੰਘ, ਉਹਨਾਂ ਦੇ ਨਾਲ ਸੀਨੀਅਰ ਕਾਂਸਟੇਬਲ ਰਮਨ ਕੁਮਾਰ ਜੀ, ਕਾਂਸਟੇਬਲ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਸੀਨੀਅਰ ਕਾਂਸਟੇਬਲ ਬੂਟਾ ਸਿੰਘ ਜੀ।
ਮੰਡਲ।
ਜੀ। ਸੋ ਪਰੇਡ ਦਾ ਨਿਰੀਖਣ ਕਰਦੇ ਹੋਏ ਕਵਰ ਕਰ ਰਹੇ ਨੇ ਡਾਕਟਰ ਰਮੇਸ਼। ਸੋ ਪੱਤਰਕਾਰ ਸਾਹਿਬਾਨ ਕਪੂਰ ਸਾਹਿਬ,
ਜਿਨ੍ਹਾਂ ਦਾ ਬਹੁਤ ਹੀ ਅੱਛਾ ਰੋਲ ਹੈ ਮੀਡੀਆ ਦਾ, ਪੱਤਰਕਾਰ ਭਾਈ ਸਾਹਿਬ ਸਾਡੇ ਸਾਰੇ ਪਹੁੰਚੇ ਨੇ, ਉਹਨਾਂ ਦਾ ਬਹੁਤ ਹੀ ਇਸ ਦਿਹਾੜੇ ਨੂੰ ਇੱਕ ਸੁਚਾਰੂ ਢੰਗ ਨਾਲ ਔਰ ਇੱਕ ਯਾਦਗਾਰ ਬਣਾਉਣ ਲਈ ਉਹਨਾਂ ਦਾ ਬਹੁਤ ਹੀ ਵੱਡਾ ਰੋਲ ਹੈ। ਅਸੀਂ ਉਹਨਾਂ ਨੂੰ thank you ਕਹਿੰਦੇ ਆ ਤੇ ਜੀ ਆਇਆਂ ਕਹਿੰਦੇ ਆ ਕਿ ਇਸ ਮੋਮੈਂਟ, ਇਹਨਾਂ ਮੋਮੈਂਟਸ ਨੂੰ ਕੈਪਚਰ ਕਰ ਰਹੇ।
ਸੋ ਪਰੇਡ ਦਾ ਨਿਰੀਖਣ ਕਰਦੇ ਹੋਏ ਗੁਰਦੇਵ ਸਿੰਘ ਜੀ ਧੰਮ ਪੀਸੀਐਸ, ਉਪ ਮੰਡਲ ਮੈਜਿਸਟ੍ਰੇਟ ਦੀਨਾਨਗਰ। ਇਤਿਹਾਸਕ ਦਿਹਾੜਾ ਡਿਸਪਲਿਨ ਸ਼ੋ ਕਰਦੀਆਂ ਹੋਈਆਂ ਇੱਕ ਨੰਨਾ ਬੱਚਾ ਗਰਾਊਂਡ 'ਚ ਵਿਰਾਜਮਾਨ। ਪਰੇਡ ਨਿਰੀਖਣ। ਜੈ ਸ਼੍ਰੀਮਾਨ। ਸੋ ਮੇਰੀ ਹੰਬਲ ਪਰੇਡ ਨਿਰੀਖਣ।
ਪਿਆਰੇ ਪੰਜਾਬ ਵਾਸੀਓ, ਮੈਂ ਅੱਜ ਭਾਰਤ ਦੇ ਪਚੱਤਰਵੇਂ ਗਣਤੰਤਰ ਦਿਵਸ ਦੇ ਸ਼ੁਭ ਦਿਹਾੜੇ ਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਭਾਰਤੀਆਂ, ਖਾਸ ਤੌਰ ਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ ਤੇ ਨਾਲ ਹੀ ਅੱਜ ਦੇ ਇਸ ਸਮਾਗਮ ਵਿੱਚ ਸ਼ਾਮਲ ਹੋਣ ਤੇ ਆਪ ਸਭ ਜੀ ਨੂੰ ਜੀ ਆਇਆਂ ਆਖਦਾ ਹਾਂ ਅਤੇ ਨਿੱਘੀਆਂ ਸ਼ੁਭ ਸ਼ੁਭ ਕਾਮਨਾਵਾਂ ਪ੍ਰਦਾਨ ਕਰਦਾ ਹਾਂ।
ਪਿਆਰੇ ਗੁਰਦਾਸਪੁਰ ਵਾਸੀਓ, ਸਾਡੇ ਮ- ਸਾਡੇ ਮਹਾਨ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਅਸੀਂ ਅੱਜ ਦੇ ਮਹਾਨ ਦਿਹਾੜੇ ਨੂੰ ਮਨਾਉਣ ਦੇ ਯੋਗ ਹੋਏ ਹਾਂ। ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਗਰਾਮ ਦੌਰਾਨ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਅਤੇ ਇਸ ਸੰਘਰਸ਼ ਦੌਰਾਨ ਸ਼ਹੀਦ ਹੋਏ ਕੁੱਲ ਆਜ਼ਾਦੀ ਘੁਲਾਟੀਆਂ ਵਿੱਚੋਂ ਅੱਸੀ ਪ੍ਰਤੀਸ਼ਤ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਰਿਹਾ ਹੈ।